ਜੋਤ
ਧਰਤੀ ਨੂੰ ਲਾਲ ਕਰਦਾ, ਕਰਦੇ ਹੁੰਦੇ ਨੇ ਪੰਗੇ ਚਿਹਰੇ ਮੱਲਦੇ। ਜ਼ਾਲਮਾਂ ਨੂੰ ਸੋਧਦੇ, ਜਥੇਦਾਰ ਦੀ ਕਮਾਂਡ ਉੱਤੇ ਪੈਰ ਚੱਲਦੇ। ਜਗਰਾਉਂ ਪੁਲ ਲੁਧਿਆਣਾ ਸ਼ਹਿਰ ਦੀ ਸ਼ਰਮ ਆਏ ਮੈਂ ਤੇ ਆਟੇ ਵਾਂਗ ਗੁੰਨਤਾ। ਤੜਕੇ ਨੂੰ ਪੜ੍ਹ ਅਖਬਾਰਾਂ ਵਿੱਚ ਲਈ ਕਿਵੇਂ ਪਾਪੀ ਨਾਲ ਗੋਲੀਆਂ ਦੇ ਫੁੰਨਤਾ। ਭਰਿਆ ਬਾਜ਼ਾਰ ਕੋਈ ਬੋਲ ਨਾ ਸਕੇ, ਵੇਖਦੇ ਹੀ ਰਹਿ ਗਏ ਸਭ ਅੱਖਾਂ ਮਲਦੇ। ਸਿਖਰ ਦੁਪਹਿਰੇ ਜ਼ਾਲਮਾਂ ਨੂੰ ਸੋਧਦੇ, ਜਥੇਦਾਰ ਦੀ ਕਮਾਂਡ ਉੱਤੇ ਪੈਰ ਚੱਲਦੇ। ਸਿਖਰ ਦੁਪਹਿਰੇ ਜ਼ਾਲਮਾਂ ਨੂੰ ਸੋਧਦੇ, ਜਥੇਦਾਰ ਦੀ ਕਮਾਂਡ ਉੱਤੇ ਪੈਰ ਚੱਲਦੇ। ਸਿਖਰ ਦੁਪਹਿਰੇ ਜ਼ਾਲਮਾਂ ਨੂੰ ਸੋਧਦੇ, ਜਥੇਦਾਰ ਦੀ ਕਮਾਂਡ ਉੱਤੇ ਪੈਰ ਚੱਲਦੇ। ਸਿਖਰ ਦੁਪਹਿਰੇ ਜ਼ਾਲਮਾਂ ਨੂੰ ਸੋਧਦੇ।
Jot Singh versus Nishan Singh.
KLF ਵਾਲੇ ਨਹੀਂ ਮੁੱਕਣੇ, ਭਿੰਡਰਾਂ ਵਾਲੇ ਦੇ ਚੇਲੇ ਰਹਿਣ ਸੱਜਦੇ। ਪਾਪੀਆਂ ਦੀ ਇਹ ਤਾਂ ਬਰਗਾੜੀ ਵਾਲਿਆਂ।
ਓ ਸਿੰਘ ਕਿਲੇ ਚੋਂ ਨਿਕਲਿਆ ਤੇਰੇ ਵਾਲਿਆਂ ਵਿੱਚ ਮੈਦਾਨ, ਉਹਦੀ ਝੰਡੀ ਲਿਸ਼ਕਾਂ ਮਾਰਦੀ ਮਾਰਦੀ, ਜੋ ਬਿਜਲੀ ਵਿੱਚ ਵੈਰੀ ਥਰ ਥਰ ਕੰਬਦੇ, ਭੱਜੇ ਭੇਡਾਂ ਵਾਂਗੂ ਜਾਨ, ਜਿਉਂ ਸ਼ੇਰ ਭੁੱਖੇ ਵਿੱਚ ਜੰਗਲੀ ਜੰਗਲੀ, ਪੈ ਗਈ ਦੀ ਜਾਨ ਬਚਾਣ। ਉਹ ਵਾਰ ਚਲਾਵੇ ਤੇਗ ਦਾ, ਜੋ ਤਾਰਾ ਟੁੱਟੇ ਅਸਮਾਨ, ਉਹਨਾਂ ਵਾਢੀ ਪਾਈ ਵੈਰੀਆਂ ਵੈਰੀਆਂ, ਜੋ ਮੱਕੀ ਕੱਟੇ ਵੈਰੀਆਂ ਤਾਈ ਪਾਛੜਾ, ਜੁੱਧ ਮਚਿਆ ਸੀ ਘਮਸਾਨ, ਫਿਰ ਕਲਗੀਧਰ ਦੇ ਲੜਦੇ ਲੜਦੇ, ਵੱਧ ਵੱਧ ਕੇ ਤੀਰ ਚਲਾਣ।
ਦਸਤਾਰ ਨਾਲ ਲਾ ਕਰ। ਇਹ ਮੂਹਰੇ ਖੜ ਕੇ ਦੇਖਿਆ।
ਜਿਉਂਦੇ ਸਿੰਘ ਕਦੇ ਨਾ ਹਾਰਦੇ ਹਾਰਦੇ, ਚਾਹੇ ਨਿਕਲ ਜਾਵੇ। ਕਲਗੀ ਚੜ੍ਹਦੀ ਵੇਖ ਕੇ ਕਾਨੇ ਕਾਨੇ ਤੀਰ ਚਲਾਣੇ, ਜੋ ਲੰਘ ਕੇ ਗਈ। ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਦਾ ਫਰਮਾਨ ਹੈ, ਰਾਜ ਬਿਨਾ ਨਹਿ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਸ਼ਬਦ ਦੇ ਵੀਰ ਦੁਲਾਰੇ, ਜਿਨ੍ਹਾਂ ਦੀ ਸਤਿਗੁਰ ਪੈਜ ਸਵਾਰੇ। ਕਲਗੀਧਰ ਦੇ ਵੀਰ ਦੁਲਾਰੇ, ਜਿਨ੍ਹਾਂ ਦੀ ਸਤਿਗੁਰ ਪੈਜ ਸਵਾਰੇ। ਤੁਰ ਪਏ ਕਰਕੇ ਫੁੱਲ ਪਿਆਰੇ, ਗਲੋਂ ਗੁਲਾਮੀ ਲਾਹ ਰਹੇ ਨੇ। AK-47 ਵਾਲੇ ਖਾਲਸਾ ਬਣਾ ਰਹੇ ਨੇ। AK-47 ਵਾਲੇ ਖਾਲਸਾ ਬਣਾ ਰਹੇ ਨੇ।
ਬਸ ਪੁੱਤ, ਬਸ। Okay, okay.
ਥੋੜਾ ਗਰੁੱਪ ਬਾਹਰ ਉੱਥੇ ਖੜੇ ਹੋਣਾ, ਪਿੱਛੇ ਜਾ ਕੇ। ਆਪਣੀ ਤਿਆਰੀ ਕਰ ਲਓ, ਪਾਣੀ ਪੂਣੀ ਪੀ ਲਓ।
ਤੇ ਮਹਾਰਾਜਾ ਰਣਜੀਤ ਸਿੰਘ ਜੀ ਸ਼ਿਕਾਰ ਕਰਨ ਗਏ ਤਾਂ ਉਹਨਾਂ ਦੇ ਨਾਲ ਭਾਈ ਹਰੀ ਸਿੰਘ ਨਲੂਆ ਜੀ ਵੀ ਮਹਾਨ ਜਰਨੈਲ ਸੀਗੇ। ਤਾਂ ਮਹਾਰਾਜਾ ਰਣਜੀਤ ਸਿੰਘ ਤੇ ਇੱਕ ਸ਼ੇਰ ਨੇ ਹਮਲਾ ਕੀਤਾ ਤਾਂ ਹਰੀ ਸਿੰਘ ਨਲੂਆ ਜੀ ਨੇ ਉਹ ਹਮਲਾ ਅੱਗੇ ਹੋ ਕੇ ਰੋਕਿਆ ਤੇ ਜਿਹੜਾ ਸ਼ੇਰ ਦਾ ਜਬਾੜਾ ਸੀ ਆਪਣੇ ਹੱਥਾਂ ਨਾਲ ਫਾੜਤਾ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਹਰੀ ਸਿੰਘ ਨਲੂਆ ਜੀ ਨੂੰ ਕਹਿੰਦੇ, ਇਹ ਤਾਂ ਮੇਰਾ ਨਲ ਹੈ।
ਹਾਂਜੀ, ਜਿਹੜੇ 9 ਤੋਂ 13 ਸਾਲ ਵਾਲੇ ਬੱਚੇ ਇੱਥੇ ਆਣ ਕੇ ਪਰਚੀਆਂ ਚੱਕ ਲਓ, ਇੱਥੇ ਸਾਡੇ ਕੋਲ ਆ ਜਾਓ, ਮੈਂ ਚੁਕਾ ਦਿੰਦਾ ਪਰਚੀਆਂ ਉੱਥੋਂ, ਦੱਸ ਦਿੰਦਾ। 9 ਤੋਂ 13 ਸਾਲ ਵਾਲੇ ਬੱਚੇ ਇੱਥੇ ਆ ਜਾਓ।
ਤਾਂ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਕਿ ਇਹ ਤਾਂ ਮੇਰਾ ਨਲ ਹੈ। ਨਲ ਇੱਕ ਰਾਜਾ ਹੋਇਆ ਸੀਗਾ। ਉਹਨੇ ਵੀ, ਉਹ ਜਦੋਂ ਨਲ 14 ਸਾਲ ਦਾ ਸੀ ਤਾਂ ਉਹਨੇ ਵੀ ਇੱਕ ਵਾਰੀ ਸ਼ੇਰ ਦਾ ਸ਼ਿਕਾਰ ਕੀਤਾ ਸੀ ਤੇ ਉਹਨੇ ਸ਼ੇਰ ਦਾ ਜਿਹੜਾ ਜਬਾੜਾ ਸੀ ਆਪਣੇ ਹੱਥਾਂ ਨਾਲ ਫਾੜਤਾ ਸੀਗਾ। ਤਾਂ ਹਰੀ ਸਿੰਘ ਨਲੂਆ ਜੀ ਨੂੰ ਉਪਨਾਮ ਮਿਲਿਆ ਸੀਗਾ ਨਲੂਆ, ਸ਼ੇਰ ਦਾ ਸ਼ਿਕਾਰ ਕਰਨ ਵਾਲਾ। ਮਹਾਰਾਜਾ
ਅਕਾਲ ਸਿੰਘ।
ਕਾਕਾ।
ਕਿੰਨੀ ਫਾਈਟ ਕਰਦਾ, ਮੇਰੇ ਮਾਰ ਦਿੰਦਾ, ਮੰਮੀ।
ਅਗਲੇ ਸਾਲ ਜਦੋਂ 5 ਹੋ ਗਿਆ ਹੁੰਦਾ, ਮੈਂ 5 ਹੋ ਲੱਗਿਆ।
ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਹੜਾ ਉਹਨਾਂ ਦਾ ਸ਼ਾਸਨ ਕਾਲ ਸੀ, ਉਹਨਾਂ ਦੇ ਵਿੱਚ ਬਹੁਤ ਮਹਾਨ ਜਰਨੈਲ ਵਾਸਤੇ ਉਹਦੀਆਂ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ। ਉਹ ਬਰੂਦ ਉਹਨਾਂ ਦੇ ਜਦੋਂ ਲਾ ਰਹੇ ਸੀ ਨਾ, ਕਿਲੇ ਦੀ ਕੰਧ ਦੀ ਜੜ੍ਹਾਂ ਵਿੱਚ ਬਰੂਦ ਲਾ ਰਹੇ ਸੀ, ਤਾਂ ਬਰੂਦ ਉਸ ਸਮੇਂ ਫਟ ਗਿਆ ਸੀ ਤੇ ਭਾਈ ਨਲੂਆ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ ਕਿ ਉਹਨਾਂ ਦੀ ਬਚਣ ਦੀ ਆਸ ਨਹੀਂ ਸੀਗੀ। ਤੇ ਕੁਝ ਸਮੇਂ ਬਾਅਦ ਉਹ ਸ਼ਹੀਦੀ ਵੀ ਪਾ ਗਏ ਸੀਗੇ। ਪਰ ਜਦ ਤੱਕ ਇਹ ਜੰਗ ਖਤਮ ਨਹੀਂ ਹੋਈ, ਬਹੁਤ ਦਿਨਾਂ ਤੱਕ ਭਾਈ ਨਲੂਆ ਜੀ ਦਾ ਕਛਹਿਰਾ ਸੁੱਕਣਾ ਪਾਉਂਦੇ ਰਹੇ ਤਾਂ ਕਿ ਦੁਸ਼ਮਣਾਂ ਨੂੰ ਲੱਗੇ ਕਿ ਭਾਈ ਜਿਹੜੇ ਹਰੀ ਸਿੰਘ ਨਲੂਆ ਜੀ ਹੈ, ਉਹ ਹੈਗੇ ਨੇ, ਉਹ ਹਲੇ ਜਿੰਦਾ ਨੇ। ਦੁਸ਼ਮਣਾਂ ਨੂੰ ਉਹਨਾਂ ਦਾ ਰੋਹਬ ਹੀ ਬਹੁਤ ਸੀਗਾ।
ਤੇ ਨਿਧਾਨ ਸਿੰਘ ਪੰਜ ਹੱਥਾ, ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹੋਰ ਜਰਨੈਲ ਸੀਗਾ, ਨਿਧਾਨ ਸਿੰਘ ਪੰਜ ਹੱਥਾ ਕਹਿੰਦੇ ਸੀਗੇ। ਉਹ ਇੰਨਾ ਬਹਾਦਰ ਸੀਗੇ ਕਿ ਅਫਗਾਨ ਉਸ ਟਾਈਮ 8-8 ਫੁੱਟ ਦੇ ਹੁੰਦੇ ਸੀਗੇ। ਉਸ ਟਾਈਮ ਦੇ ਜਿਹੜੇ ਜਰਨੈਲ ਹੁੰਦੇ ਸੀ, ਯੋਧੇ ਹੁੰਦੇ ਸੀ, ਆਮ ਲੋਕਾਂ ਦੀ ਜਿਹੜੀ ਹਾਈਟ ਸੀਗੀ ਉਹ 7 ਜਾਂ 8 ਫੁੱਟ ਆਮ ਹੁੰਦੀ ਸੀਗੀ। ਤੇ ਭਾਈ ਨਿਧਾਨ ਸਿੰਘ ਜੀ ਸੀਗੇ ਜਿਹੜੇ, ਉਹ ਜੰਗ ਦੇ ਮੈਦਾਨ ਵਿੱਚ ਅਫਗਾਨਾਂ ਦਾ ਪੰਜ ਪੰਜ ਅਫਗਾਨਾਂ ਦਾ ਉਹਨਾਂ ਨੇ 5 ਮਿੰਟ 'ਚ ਖਾਤਮਾ ਕਰਤਾ ਸੀਗਾ। ਤਾਂ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਉਹਨਾਂ ਦਾ ਇਸ ਤਰ੍ਹਾਂ ਦਾ ਜਲਾਲ ਦੇਖਿਆ, ਉਹਨਾਂ ਨੂੰ ਲੜਦੇ ਦੇਖਿਆ, ਇੰਨੀ ਬਹਾਦਰੀ ਨਾਲ ਲੜਦੇ ਦੇਖਿਆ, ਤਾਂ ਉਹਨਾਂ ਦਾ ਭਾਈ ਨਿਧਾਨ ਸਿੰਘ ਦਾ ਨਾਮ ਰੱਖਤਾ ਨਿਧਾਨ ਸਿੰਘ ਪੰਜ ਹੱਥਾ, ਕਿਉਂਕਿ ਉਹ ਪੰਜ ਪੰਜ ਅਫਗਾਨਾਂ ਨਾਲ ਇਕੱਲੇ ਹੀ ਲੜ ਗਏ ਸੀਗੇ। ਭਾਈ ਜੋਰਾਵਰ ਸਿੰਘ ਇੱਕ ਹੋਰ ਜਰਨੈਲ ਸੀਗੇ। ਭਾਈ ਮਹਾਰਾਜਾ ਰਣਜੀਤ ਸਿੰਘ ਇੰਨੇ ਮਹਾਨ ਜਰਨੈਲ ਹੋਏ ਕਿ ਜਦੋਂ ਉਹਨਾਂ ਦਾ ਜੰਗ 'ਚੋਂ ਸ਼ਹੀਦ ਹੋ ਗਏ ਤਾਂ ਵੀ ਦੁਸ਼ਮਣਾਂ ਦੀ ਹਿੰਮਤ ਨਹੀਂ ਸੀ ਪੈ ਰਹੀ ਕਿ ਉਹਨਾਂ ਨੂੰ ਸ਼ਹੀਦ ਹੋਏ ਨੂੰ ਉਹਨਾਂ ਦੀ ਦੇਹ ਕੋਲ ਜਾ ਸਕਣ। ਉਹ ਇੱਕ ਦੂਜੇ ਨੂੰ ਕਹਿ ਰਹੇ ਸੀ ਕਿ ਤੂੰ ਅੱਗੇ ਹੋ ਕੇ ਦੇਖ ਕੇ ਮਰ ਗਿਆ, ਤੂੰ।
ਮੈਂ ਤਾਂ ਇੱਥੇ
ਉਹ ਹੀ ਬੋਲਣ ਲੱਗੀ।
ਹੈ।
ਉਹ ਹੀ ਬੋਲਣ ਲੱਗੀ।
ਚੱਲੀਏ ਹੁਣ।
ਦੇਖ ਲਾ ਜੇ ਦੇਖਣੀ।
ਬੋਲਾਂ ਕੋਲ।
ਉਹ ਖੁੱਲਣੀਆਂ ਨਹੀਂ, ਮੇਰੇ ਕੋਲ ਐਪ ਨਹੀਂ ਗੀ ਉਹ।
ਹੈ।
ਐਪ ਹੈ ਨਹੀਂ ਗੀ। ਖੁੱਲਣੀਆਂ ਨਹੀਂ।
ਮਾਂ, ਮੈਂ ਉੱਪਰ ਆ ਗਿਆ।
ਹਾਂਜੀ।
ਭਾਈ ਬੰਦਾ ਆ ਕੇ ਬਹਿ ਗਿਆ ਸੀ ਤੇਰੇ ਵਿੱਚ। ਤੂੰ ਦੇਖਿਆ ਨੀ ਕਿ ਤੂੰ ਬੈਠੀ ਸੀ?
ਚੱਲ ਖੇਡੋ ਖੇਡੋ। ਲੈ ਲੈ ਕਾਕਾ ਮੇਰਾ, ਖੇਡ ਫਤਿਹ, ਆ ਜਾ।
ਉੱਤੇ ਪਿਆਰਾ ਜਿਹਾ
ਸ਼ਾਬਾਸ਼, ਚੜ੍ਹ ਜਾ, ਚੜ੍ਹ ਜਾ। ਹਾਂਜੀ, ਆ ਗਏ ਆਪਾਂ ਹੁਣ ਕੂਗਰ ਕ੍ਰੀਕ ਪਾਰਕ। ਅਕਾਲ ਸਿੰਘ ਨੇ ਖੇਡਣਾ ਹੈ ਤੇ ਗੱਤਕਾ ਕੰਪੀਟੀਸ਼ਨ ਚੱਲ ਰਿਹਾ, ਆਪਾਂ ਦੇਖ ਕੇ ਆਏ ਆ, ਸ਼ਾਮ ਤੇ ਹੀ ਹੋਣਾ। ਚਲੋ ਜੀ, ਮਿਲਦੇ ਆ ਕੱਲ ਨੂੰ ਫਿਰ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਜੀ ਤੁਸੀਂ।